ਤੇ ਲੋ ਜੀ ਬਾਈ, ਚੱਲਿਆ ਜੀ ਟਰੈਕਟਰ ਆਪਣਾ indofarm। ਬਹੁਤ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਵੀਰੋ ਆਪਾਂ ਵੀਡੀਓ ਬਣਾ ਰਹੇ ਹਾਂ ਆਪਣੀ indofarm ਏਜੰਸੀ ਰੋਪੜ ਤੋਂ। ਤੇ ਅੱਜ ਆਪਾਂ ਇੱਕ ਟਰੈਕਟਰ ਸੇਲ ਕੀਤਾ ਜੀ ਤੀਹ ਸੱਠ ਡੀ ਆਈ ਚਾਰ ਸਪੀਡਾਂ ਦੇ ਵਾਲਾ, ਠੀਕ ਹੈ ਜੀ। ਤੇ ਸਾਰੀ ਗੱਲਬਾਤ ਕਰਦੇ ਹਾਂ ਵੀਡੀਓ ਵਿੱਚ। ਪਹਿਲਾਂ ਮਾਮੇ ਨੂੰ ਬੁਲਾਉਂਦੇ ਹਾਂ। ਮਾਮੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ।
ਹੋਰ ਠੀਕ ਹੈ ਜੀ?
ਠੀਕ ਹੈ ਪੁੱਤ, ਠੀਕ ਹੈ, ਮੌਜਾਂ ਹੁੰਦੀਆਂ।
ਹਾਂ ਠੀਕ ਹੈ ਜੀ।
ਤੇ Jaggu Mahal ਚੈਨਲ ਦੇਖਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਛੋਟਿਆਂ ਨੂੰ ਪਿਆਰ, ਵੱਡਿਆਂ ਦੇ ਗੋਡੀ ਹੱਥ।
ਠੀਕ ਹੈ ਜੀ।
ਤੇ ਅੱਜ ਟਰੈਕਟਰ ਦੇਣ ਲੱਗੇ ਨਵਾਂ।
ਓਕੇ ਜੀ।
ਥੋੜਾ ਜਿਹਾ ਕੰਮ ਬਰਸਾਤ ਕਰਕੇ ਘੱਟ ਸੀਗਾ।
ਬਿਲਕੁਲ ਜੀ।
ਤੇ ਚਲੋ ਮਹਾਰਾਜ ਦੇਣਾ ਫਿਰ ਉਵੇਂ ਦੇ ਦੇਣਾ। ਬਾਈ ਉਹਨੇ ਆਏ ਆ, ਵੀਰੂ ਨੇ ਆ ਜਾਓ ਵੀਰ ਜੀ।
ਅੱਛਾ ਜੀ।
ਦੂਰੋਂ ਆਏ ਬਾਈ ਨੂੰ ਡੇਢ ਸੌ ਕਿਲੋਮੀਟਰ ਤੇ।
ਠੀਕ ਹੈ ਜੀ।
ਪਿੰਡ ਦਾ ਨਾਮ ਤਾਂ ਲੈਣਾ ਨਹੀਂ, ਸਾਡੀ ਐਂਸਲਾ ਮੜੀ ਜੀ।
ਹਾਂਜੀ।
ਕੋਈ ਚੱਕਰ ਤਾਂ ਨਹੀਂ?
ਨਹੀਂ, ਕੋਈ ਚੱਕਰ ਨਹੀਂ।
ਤੇ ਬਾਈ ਨੇ ਵੀਡੀਓ ਦੇਖ ਕੇ ਆਏ, ਕਹਿੰਦੇ ਤੁਹਾਡੇ ਸਾਰੀਆਂ ਵੀਡੀਓ ਦੇਖਦੇ ਆ ਆਪਾਂ।
ਠੀਕ ਹੈ ਜੀ, ਠੀਕ ਹੈ।
ਬਾਈ ਉਹਨੇ ਮਾਣ ਨਾਲ ਆਏ, ਵਿਸ਼ਵਾਸ ਕੀਤਾ ਆਪਣੇ ਤੇ, ਬੜਾ ਵਧੀਆ ਲੱਗਿਆ।
ਓਕੇ ਜੀ। ਠੀਕ ਹੈ ਜੀ।
ਚਲੋ ਆਪਾਂ ਬਾਈ ਦਾ ਮਾਣ ਪੂਰਾ ਰੱਖਿਆ।
ਓਕੇ ਜੀ।
ਹਾਂ, ਦਸ ਕੁ ਮਿੰਟ 'ਚ ਸੌਦਾ ਹੋ ਗਿਆ ਵਧੀਆ ਤਰੀਕੇ ਨਾਲ।
ਅੱਛਾ ਜੀ। ਠੀਕ ਹੈ ਜੀ।
ਬਾਈ ਉਹਨਾਂ ਵਾਸਤੇ ਵੀ ਜਾਇਜ਼, ਸਾਡੇ ਵਾਸਤੇ ਵੀ ਜਾਇਜ਼, ਬਿਲਕੁਲ ਸਹੀ ਹੋ ਗਿਆ ਕੰਮ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ।
ਤੇ ਬਾਈ ਨੂੰ ਟਰੈਕਟਰ ਸਵੇਰੇ ਆਜੂ ਆਪਣੇ ਕੋਲ ਪੰਤਾਲੀ ਗਿਆਰਾਂ, ਉਹ ਆਪਾਂ ਸੇਲ ਕਰਨਾ ਫਿਰ ਅਗਲੇ ਦਿਨ।
ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ।
ਟਰੈਕਟਰ ਵਧੀਆ ਜੀ ਬਣਾ ਪੰਤਾਲੀ ਗਿਆਰਾਂ?
ਹਾਂਜੀ, ਬਹੁਤ ਵਧੀਆ ਜੀ ਟਰੈਕਟਰ, ਬਹੁਤ ਵਧੀਆ।
ਇੰਜਣ ਗੇਅਰ ਤੋਂ ਵਧੀਆ, ਟਾਇਰ ਵੀ ਨਵੇਂ ਵਰਗੇ।
ਕੋਈ ਮੈਂ ਕਿਹਾ ਕੋਈ ਪ੍ਰੋਬਲਮ ਨਹੀਂ ਜੀ। ਹਾਂ, ਹਾਂਜੀ, ਟਾਇਰ ਬਿਲਕੁਲ ਹੀ, ਮੈਂ ਕਹਿੰਦਾ ਗੁੱਲੇ ਉਹਦੇ ਮੁੰਮਣੇ ਵੀ ਨਹੀਂ ਲੱਥੇ ਅਜੇ ਤੱਕ।
ਓਕੇ ਜੀ। ਤੇ ਜਿਹੜਾ ਰੀਪੇਂਟ ਕਰਾਇਆ ਉਹ ਵੀ ਆਪਾਂ ਨੇ ਕਰਾਇਆ, ਸ਼ੌਂਕ ਨੂੰ ਕਰਾਤਾ, ਟਰੈਕਟਰ ਦਾ ਵਧੀਆ ਹੀ ਸੀਗਾ।
ਹਾਂਜੀ, ਆਪ ਕਰਵਾਇਆ। ਹਾਂਜੀ, ਚੌਂਕ। ਹਾਂ, ਹਾਂਜੀ ਹਾਂਜੀ।
ਚਲੋ ਜੇ ਕਿਸੇ ਵੀਰਾਂ ਲੈਣਾ ਹੋਵੇ ਤਾਂ ਕੰਟੈਕਟ ਕਰ ਲਓ ਆਪਾਂ ਨੂੰ।
ਬਾਈ ਨੂੰ ਵੀ ਨਾਲ ਆਏ ਨੇ ਜੀ।
ਆਜੋ ਵੀਰ ਜੀ, ਆਜੋ।
ਹਾਂਜੀ
ਬਾਈ ਉਹਨੇ ਤੁਹਾਡੇ ਮਤਲਬ ਰਿਲੇਸ਼ਨ ਕਿਵੇਂ ਜੀ? ਚਾਚਾ ਤਾਇਆ?
ਇਹ ਸਾਡੇ ਚਾਚਾ ਜੀ ਹੈ ਜੀ।
ਓਕੇ, ਠੀਕ ਹੈ, ਠੀਕ ਹੈ। ਬਾਈ ਜੀ ਇਹ ਚਾਚਾ ਜੀ ਦੇ ਬੇਟੇ?
ਹਾਂਜੀ, ਇੱਦਾਂ ਹੀ ਹੈ।
ਅੱਛਾ, ਠੀਕ ਹੈ, ਠੀਕ ਹੈ। ਚਲੋ ਵੀਰ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਵਾਹਿਗੁਰੂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਟਰੈਕਟਰ ਤੁਹਾਨੂੰ ਬਹੁਤ ਵਫਾ ਕਰੇ ਜੀ।
ਹਾਂਜੀ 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 ਡਿਲੀਵਰੀ ਕਰਦੀ ਹੈ।
ਤੇ ਮੱਥਾ ਟੇਕੀ ਹੁਣ ਆਪਾਂ। ਹਾਂ, ਆਜੋ ਜੀ।
ਹੋਰ ਸੁੱਖੇ ਬਾਈ? ਠੀਕ ਹੈ ਜੀ। ਆਪਾਂ ਬਾਅਦ ਚ ਕਰਦੇ ਮੁੱਲ।
ਸੁੱਖੇ ਵੀਰ ਲੱਕੀ ਬਹੁਤ ਆਪਣੇ ਵਾਸਤੇ।
ਹਾਂਜੀ। ਅੱਛਾ ਜੀ, ਸੁੱਖਾ ਬਾਈ।
ਇਹ ਸਾਡੇ ਫੌਜੀ ਸਾਹਿਬ ਆ, ਫੌਜੀ ਸਾਹਿਬ ਆਇਓ। ਫੌਜੀ ਸਾਹਿਬ ਕਹਿੰਦੇ ਵੀ ਚਾਬੀ ਮੈਂ ਦੇਣੀ ਹੈ।
ਅੱਛਾ ਜੀ।
ਮੈਂ ਕਿਹਾ ਵੀ ਚਾਬੀ ਤੁਸੀਂ ਦਿਓ ਵੀ, ਪਰ ਸ਼ਾਮ ਦੀ ਪਾਰਟੀ ਜਿਹੜਾ ਬੰਦਾ ਚਾਬੀ ਦਊਗਾ ਉਹਨੇ ਕਰਨੀ ਹੈ।
ਹਾਂ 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 ਉਹ ਤਾਂ ਬਣਦੀ ਉਹ ਆ।
ਸਾਡਾ ਪੱਕਾ ਰੂਲ ਹੈ ਜੀ ਇਹ।
ਹਾਂ
ਇਹ ਹਾਂਜੀ ਹਾਂਜੀ, ਪੱਕਾ ਰੂਲ ਹੈ।
ਹਾਂਜੀ, ਇੱਕ ਟਰੈਕਟਰ ਪੁਰਾਣਾ ਉਹਦੀ ਚਾਬੀ ਵੀ ਤੁਸੀਂ ਦੇਣੀ ਹੈ, ਉਹ ਫਿਰ ਕੱਲ ਦਾ ਪ੍ਰੋਗਰਾਮ ਪੱਕਾ ਹੋ ਜੂ ਆਪਣਾ।
ਹਾਂਜੀ, ਬਸ ਜੀ ਬਸ।
ਹਾਂ, ਅਸੀਂ ਬਾਈ ਰੱਖਿਆ ਹੋਇਆ ਵੀ ਜਿਹੜੇ ਬੰਦੇ ਚਾਬੀ ਫੜਾਉਂਦੇ ਆ ਫਿਰ।
ਨਹੀਂ ਨਹੀਂ ਨਹੀਂ,
ਚਾਕ ਮੁੱਕ ਗਈ ਜਾਨੀ ਗੱਲ ਦੀ।
ਹੈਂ, ਕੱਲ ਦਾ ਵੀ ਕੰਮ ਕਰਦੇ ਫਤਿਹ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂ, ਤੁਸੀਂ ਕੋਲ ਬੈਠਣਾ, ਬਾਕੀ ਕੋਈ ਟੈਨਸ਼ਨ ਨਹੀਂ।
ਹਾਂਜੀ ਹਾਂਜੀ,
ਠੀਕ ਹੈ, ਅੱਜ ਫੌਜੀ ਸਾਹਿਬ ਦੀ ਚਾਬੀ।
ਲੋ ਜੀ ਬਾਈ, ਬਹੁਤ ਬਹੁਤ ਮੁਬਾਰਕਾਂ ਬਾਈ ਇਹਨਾਂ ਨੂੰ। ਠੀਕ ਹੈ ਜੀ ਫੌਜੀ ਸਾਹਿਬ, ਓਕੇ ਹੈ ਜੀ। ਠੀਕ ਹੈ ਜੀ।
ਠੀਕ ਹੈ ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਤਰੱਕੀਆਂ ਬਖਸ਼ੇ।
ਬਹੁਤ ਬਹੁਤ ਮੁਬਾਰਕ। ਠੀਕ ਹੈ।
ਠੀਕ ਹੈ ਜੀ,
ਆਹ ਸਾਡੇ ਮੁੰਡੇ ਨੂੰ ਸ਼ਗਨ ਦਿਓ ਜੀ,
ਜ਼ਰੂਰ ਜੀ।
ਗਿਆਰਾਂ ਸੌ ਰੁਪਈਆ, ਵੱਧ ਨਹੀਂ ਲੈਣਾ ਜੀ।
ਚਲੋ
ਆ ਜਾ। ਟਰੈਕਟਰ ਤਾਂ ਤੀਹ ਸੱਠ ਦੇ ਦਿੱਤਾ ਅੱਜ ਆਪਾਂ ਨੇ, ਤੀਹ ਸੱਠ D I H T ਤੇ ਸੋਲਾਂ ਦੇ ਟਾਇਰ ਪਿਛਲੇ, ਅਗਲੇ ਸੱਤ ਪੰਜਾਹ ਸੋਲਾਂ ਦੇ।
ਠੀਕ ਹੈ ਜੀ। okay ਜੀ। ਠੀਕ ਹੈ ਜੀ।
ਆ ਨਵਾਂ ਪਲੇਟਫਾਰਮ ਆ ਗਿਆ।
ਓਕੇ, ਠੀਕ ਹੈ ਜੀ।
ਜਦ ਤੋਂ ਇਹ ਪਲੇਟਫਾਰਮ ਆਇਆ, ਪਲੇਟਫਾਰਮ ਵੀ ਆਏਗਾ, ਥੋੜ੍ਹੀ ਲਿਫਟ ਕਪੈਸਿਟੀ ਵੱਧ ਆ ਗਈ ਟਰੈਕਟਰ ਦੀ, ਤੇ ਇਹਨੂੰ ਵੀਰੋਂ ਨੇ ਵੱਧ ਪਸੰਦ ਕਰਦੇ ਨੇ ਲਾਣੇ ਵਾਲੇ ਸਾਰੇ।
ਓਕੇ ਜੀ। ਹਾਂਜੀ, ਲਗਭਗ ਹੁਣ ਹਰੇਕ ਬੰਦਾ ਹੀ ਚਾਹੁੰਦਾ ਵੀ ਆਪਾਂ ਨੂੰ ਇਦਾਂ ਦਾ ਪਲੇਟਫਾਰਮ ਮਿਲੇ ਜੀ।
ਬਿਲਕੁਲ ਬਿਲਕੁਲ।
ਹਾਂਜੀ,
ਰਿਵਾਜ ਇਹਦਾ ਹੀ।
ਲਓ ਜੀ ਪ੍ਰਸ਼ਾਦ ਵੀ ਲਓ ਜੀ। ਲਓ ਜੀ ਤੁਸੀਂ ਵੀਡੀਓ।
ਲਓ ਭਾਜੀ, ਧੰਨਵਾਦ ਭਾਜੀ, ਧੰਨਵਾਦ।
ਟਰੈਕਟਰ ਦੂਰ ਚੱਲਿਆ, ਜਗ੍ਹਾ ਦਾ ਨਾਮ ਆਪਾਂ ਦੱਸਣਾ ਨਹੀਂ, ਜਿਹੜੀ ਏਜੰਸੀ ਦੇ ਕੋਲ ਜਾਣਾ ਫਿਰ ਅਗਲਾ ਕੰਪਨੀ ਫੋਨ ਜਾਂਦੇ ਸਿੱਧੇ ਹੀ, ਆਪਾਂ ਨੂੰ ਔਖਾ ਹੋ ਜਾਂਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਓਕੇ ਜੀ,
ਪਹਿਲਾਂ ਇੱਕ ਦੋ ਵਾਰ ਆਪਾਂ ਐਡਰੈਸ ਦੱਸ ਕੇ ਫਿਰ ਕੰਮ ਗਲਤ ਹੋ ਗਿਆ।
ਹਾਂਜੀ ਹਾਂਜੀ, ਚਲੋ ਕੋਈ ਗੱਲ।
ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਪੁੱਤਰ, ਓਕੇ।
ਹਾਂਜੀ, ਠੀਕ ਹੈ ਜੀ। ਤੇ ਲੋ ਜੀ ਬਾਈ, ਚੱਲਿਆ ਜੀ ਟਰੈਕਟਰ ਆਪਣਾ indofarm। ਬਹੁਤ ਬਹੁਤ ਮੁਬਾਰਕਾਂ ਬਾਈ ਇਹਨਾਂ ਨੂੰ ਫਿਰ ਤੋਂ। ਤੇ ਲੋ ਜੀ ਵੀਰੋ, ਇੱਕ ਛੋਟੀ ਜਿਹੀ ਜਾਣਕਾਰੀ ਹੋਰ ਦੇਣੀ ਆ ਆਪਾਂ ਨੇ, ਹਰੇਕ ਵੀਡੀਓ ਦੇ ਵਿੱਚ ਦਿਆ ਕਰਨੀ ਕਿ ਕੱਲ੍ਹ ਆਪਾਂ ਨੇ ਫੋਰਡ ਦੀ ਵੀਡੀਓ ਪਾਈ ਸੀ ਜੀ ਇੰਸਟਾਗ੍ਰਾਮ ਤੇ ਫੇਸਬੁੱਕ ਤੇ, ਤੇ ਉਹ ਬਾਈ ਜੀ ਆਪਣਾ ਟਰੈਕਟਰ ਹੋ ਗਿਆ ਸੀਗਾ ਸੇਲ, ਤੇ ਵੀਰ ਨੇ ਆਪਾਂ ਨੂੰ ਸਾਈ ਪਾਤੀ ਸੀ। ਤੇ ਕਈ ਵੀਰ ਬਾਈ ਜੀ ਗੁੱਸੇ ਹੁੰਦੇ ਨੇ। ਇੱਕ ਵੀਰ ਦਾ ਫੋਨ ਆਇਆ, ਉਹ ਕਹਿੰਦਾ ਯਾਰ ਤੁਸੀਂ ਦੋ ਨੰਬਰ ਦਾ ਕੰਮ ਕਰਦੇ ਆ, ਫਰੋਡ ਕਰਦੇ ਆ, ਤੁਸੀਂ ਵੀਡੀਓ ਪਾ ਦਿੰਦੇ, ਫਿਰ ਕਹਿੰਦੇ ਟਰੈਕਟਰ ਵੇਚਤਾ, ਇਹ ਕਿੱਦਾਂ ਹੁੰਦਾ? ਥੋੜ੍ਹਾ ਜਿਹਾ ਹੁਣ ਐ ਨਹੀਂ ਪਤਾ ਵੀਰ ਕੌਣ ਦਾ, ਸ਼ਾਇਦ ਬਾਈ ਵੀਡੀਓ ਵੀ ਦੇਖਦਾ ਹੋਵੇ। ਠੀਕ ਹੈ ਬਾਈ, ਆਪਣਾ ਉਰੇ ਮਾਰਕੀਟ ਹੈ ਟਰੈਕਟਰ ਦੀ, ਉਰੇ ਚੀਜ਼ ਆਪਣੇ ਕੋਲ ਦਸ ਦਿਨ ਖੜ੍ਹ ਵੀ ਜਾਂਦੀ ਹੈ ਚੀਜ਼, ਦੂਏ ਦਿਨ ਵੀ ਵਿਕ ਜਾਂਦੀ ਆ। ਠੀਕ ਹੈ ਜੀ। ਸੋ ਵੀਰ ਆਪਾਂ ਆਪਾਂ ਵੀਡੀਓ 'ਚ ਦੱਸ ਦਿੰਦੇ, ਮੈਂ ਥੱਲੇ ਜਿਹੜੀ ਵੀਡੀਓ ਪਾਉਂਦਾ ਹੁੰਦਾ ਉਹਦੇ ਥੱਲੇ ਜਿਹੜੀ ਇੰਸਟਾਗ੍ਰਾਮ 'ਤੇ ਉਹਦੇ ਥੱਲੇ ਵੀ ਲਿਖ ਕੇ ਪਾ ਦਿੰਦਾ ਵੀ ਸੋਲਡ ਹੋ ਗਿਆ। ਠੀਕ ਹੈ ਜੀ। ਸੋ ਵੀਰ ਇਹਦੇ ਬਾਰੇ ਕੋਈ ਉਹ ਨਾ ਕਰਿਆ। ਇੱਕ ਮੈਂ ਕੱਲ੍ਹ ਸੁਪਰ ਸੀਡਰ ਬਾਰੇ ਵੀ ਬੋਲਿਆ ਸੀ ਵੀ ਸੁਪਰ ਸੀਡਰ ਆਪਣੇ ਕੋਲ ਆਉਣਾ ਏ ਸ਼ਕਤੀਮਾਨ ਦਾ, ਕੱਲ੍ਹ ਦੱਸਿਆ ਸੀ ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ। ਇੱਕ ਵੀਰਾਂ ਨੇ ਵੀਡੀਓ 'ਚ ਗੱਲ ਸੁਣੀ ਸੀਗੀ ਅਨੰਦਪੁਰ ਸਾਹਿਬ ਤੋਂ, ਉਹ ਵੀ ਆਪਾਂ ਨੇ ਦੇ ਦਿੱਤਾ ਸੀਗਾ ਜੀ। ਠੀਕ ਹੈ, ਮੈਨੂੰ ਸੁਪਰ ਸੀਡਰ ਬਾਰੇ ਵੀ ਅੱਜ ਕਈ ਫੋਨ ਆਏ ਸੀਗੇ, ਤੇ ਆਪਾਂ ਹੁਣ ਇਹ ਜਾਣਕਾਰੀ ਪਹਿਲਾਂ ਦੱਸ ਦਿੰਦੇ ਹਾਂ, ਕਿਉਂਕਿ ਕਈ ਵਾਰ ਸਾਡੇ ਕੋਲ ਵੀਰ ਆ ਜਾਂਦੇ, ਜਿਵੇਂ ਆਪਾਂ ਫੋਰਡ ਦੀ ਪਾਈ ਸੀ, ਜੇ ਮੈਂ ਨਾ ਦੱਸਦਾ, ਕਈ ਵਾਰ ਵੀਰ ਸਾਡੇ ਕੋਲ ਆ ਜਾਂਦੇ ਆ, ਦੂਰੋਂ ਆ ਜਾਂਦਾ ਬੰਦਾ, ਬੰਦੇ ਨੂੰ ਹੁੰਦਾ ਟਰੈਕਟਰ ਖੜ੍ਹਾ ਹੋਵੇ, ਟਰੈਕਟਰ ਵਿਕ ਜਾਂਦਾ, ਫਿਰ ਸਾਨੂੰ ਬਾਈ ਆਪਣੇ ਆਪ ਨੂੰ ਔਖਾ ਲੱਗਦਾ, ਅਗਲਾ ਦੂਰੋਂ ਆਉਂਦਾ ਮੁੜਦਾ। ਠੀਕ ਹੈ ਜੀ। ਸੋ ਵੀਰਾਂ ਨੂੰ ਇਹ ਵੀ ਬੇਨਤੀ ਹੈ, ਜੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਦੇਖਣ ਆਉਣਾ ਹੁੰਦਾ ਤਾਂ ਫੋਨ ਕਰਕੇ ਆਇਆ ਕਰੋ ਜੀ ਜ਼ਰੂਰ। ਠੀਕ ਹੈ ਜੀ। ਉਹਦੇ ਵੀ ਤੇ ਆਪਣਾ ਸਾਰਾ ਕਲੀਅਰ ਹੋ ਜਾਂਦਾ ਜੀ, ਸਾਨੂੰ ਵੀ ਥੋੜ੍ਹੀ ਜਿਹੀ ਉਹ ਆਪਣੇ ਆਪ ਨੂੰ ਹੋ ਜਾਂਦੀ ਤਸੱਲੀ। ਅਤੇ ਫਿਰ ਉਰੇ ਕੋਈ ਵੀਰ ਕਈ ਵਾਰ ਬੰਦਾ ਸੌ ਕਿਲੋਮੀਟਰ 'ਤੇ, ਡੇਢ ਸੌ ਕਿਲੋਮੀਟਰ 'ਤੇ ਆ ਜਾਂਦਾ, ਅਸੀਂ ਉਰੇ ਆ ਕੇ ਕਹਿ ਦਿੰਦੇ ਹਾਂ ਬਾਈ ਟਰੈਕਟਰ ਵਿਕ ਗਿਆ, ਫਿਰ ਬੰਦੇ ਨੂੰ ਬਹੁਤ ਦੁੱਖ ਲੱਗਦਾ ਬਾਈ। ਠੀਕ ਹੈ ਜੀ। ਇੰਨੀ ਕੁ ਬੇਨਤੀ ਹੈ ਜੀ, ਕੋਈ ਮੇਰਾ ਵੀਰ ਗੁੱਸਾ ਗਿਲਾ ਨਾ ਕਰਿਆ ਕਰੋ। ਠੀਕ ਹੈ ਜੀ। ਖੁਸ਼ ਰਿਹਾ ਕਰੋ ਸਾਰੇ। ਅਤੇ ਅੱਜ ਦੇ ਬਲੌਗ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਅਤੇ YouTube channel ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।